ਸਤਿ ਸ਼੍ਰੀ ਅਕਾਲ, ਪੰਜਾਬ ਫੋਰਕਾਸਟ ਵਿੱਚ ਸਵਾਗਤ ਕਰਦੇ ਹਾਂ। ਫਿਰ ਤੋਂ ਚੈਨਲ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਮੌਸਮ ਬਾਰੇ, ਕਿਉਂਕਿ ਕੱਲ੍ਹ ਜੋ ਕਿ ਤੁਹਾਨੂੰ ਪਤਾ ਹੀ ਹੈ ਕਿ ਤਿੰਨ ਚਾਰ ਫਰਵਰੀ ਹੋ ਜਾ ਰਹੀ ਹੈ। ਸੋ ਜਦੋਂ ਵੀ ਦੱਸਿਆ ਸੀ ਕਿ ਜਦੋਂ ਵੀ ਮੌਸਮ 'ਚ ਕੋਈ ਹਲਚਲ ਹੋਵੇਗੀ ਤਾਂ ਅਸੀਂ ਵੀਡੀਓ ਬਣਾਉਣ ਲਈ ਹਾਜ਼ਰ ਹੋ ਜਾਵਾਂਗੇ। ਸੋ ਦੱਸ ਦਈਏ ਕਿ ਹੁਣ ਜੋ ਕਿ ਕੱਲ੍ਹ ਦਾ ਜੋ ਕਿ ਚਾਰ ਫਰਵਰੀ ਨੂੰ ਲਗਭਗ ਮੀਂਹ ਪੈਣ ਦੇ ਆਸਾਰ ਬਣੇ ਹੋਏ ਨੇ, ਕਿਉਂਕਿ ਪੱਛਮੀ ਸਿਸਟਮ ਜੋ ਕਿ ਪਤਾ ਹੀ ਹੈ ਕਿ ਫਰਵਰੀ ਮਹੀਨੇ ਵਿੱਚ ਐਕਟਿਵ ਹੋਣੇ ਸ਼ੁਰੂ ਹੋ ਚੁੱਕੇ ਨੇ। ਸੋ ਜਿਹਨਾਂ ਕਰਕੇ ਮੀਂਹ ਦੀ ਵਰਤਾਅ ਜੋ ਕਿ ਮੀਂਹ ਦੀ ਇੰਟੈਂਸਿਟੀ ਹੈ ਵਧਣੀ ਸ਼ੁਰੂ ਹੋ ਜਾਵੇਗੀ ਅਤੇ ਕੱਲ੍ਹ ਨੂੰ ਜੋ ਕਿ ਲੁਧਿਆਣਾ, ਪਠਾਨਕੋਟ, ਅੰਮ੍ਰਿਤਸਰ, ਜਲੰਧਰ, ਕਪੂਰਥਲਾ, ਤਰਨਤਾਰਨ ਅਤੇ ਹੁਸ਼ਿਆਰਪੁਰ, ਗੁਰਦਾਸਪੁਰ, ਰੋਪੜ, ਨੰਗਲ, ਅਨੰਦਪੁਰ ਸਾਹਿਬ, ਚੰਡੀਗੜ੍ਹ, ਮੋਹਾਲੀ ਅਤੇ ਇਲਾਕਿਆਂ ਵਿੱਚ ਜੋ ਕਿ ਨਵਾਂਸ਼ਹਿਰ ਇਹਨਾਂ ਇਲਾਕਿਆਂ ਵਿੱਚ ਦਰਮਿਆਨੇ ਹਲਕੇ ਤੋਂ ਦਰਮਿਆਨੇ ਮੀਂਹ ਦੇ ਆਸਾਰ ਬਣੇ ਹੋਏ ਨੇ। ਕੋਈ ਥਾਂ ਬਰੀਕ ਤਾਂ ਬਰੀਕ ਗੜੇਮਾਰ ਗੜੇਮਾਰ ਵੀ ਹੋ ਸਕਦੀ ਹੈ। ਅਤੇ ਉੱਧਰ ਆਪਣੇ ਜੋ ਕਿ ਜਿਵੇਂ ਮੋਗਾ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਬੋਹਰ, ਸ਼੍ਰੀ ਮੁਕਤਸਰ ਸਾਹਿਬ ਮੁਕਤਸਰ ਸਾਹਿਬ ਅਤੇ ਇੱਧਰ ਆਪਣੇ ਅੱਗੇ ਸੰਗਰੂਰ, ਮਲੇਰਕੋਟਲਾ, ਸੰਗਰੂਰ, ਬਠਿੰਡਾ, ਬਰਨਾਲਾ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਇਲਾਕਿਆਂ ਵਿੱਚ ਜੋ ਕਿ ਹਲਕੇ ਮੀਂਹ ਦੇ ਆਸਾਰ ਬਣੇ ਹੋਏ ਨੇ। ਅਤੇ ਜਾਂ ਇਹ ਜੋ ਕਿ ਆਸਾਰ ਲਗਭਗ ਕੱਲ੍ਹ ਨੂੰ ਜੋ ਕਿ ਪੂਰਬੀ ਹਵਾ ਕਰਕੇ ਬਣਨਗੇ, ਕਿਉਂਕਿ ਕੱਲ੍ਹ ਪੂਰਬੀ ਹਵਾ ਬਹੁਤ ਹਲਕੀ ਰਫ਼ਤਾਰ ਨਾਲ ਚੱਲੇਗੀ। ਕੱਲ੍ਹ ਸਵੇਰ ਨੂੰ ਜੋ ਕਿ ਸੰਘਣੀ ਧੁੰਦ ਹੋ ਸਕਦੀ ਹੈ, ਉਹ ਪਵੇਗੀ, ਕਿਉਂਕਿ ਜਦੋਂ ਪੂਰਬੀ ਹਵਾ ਚੱਲੇਗੀ ਤਾਂ ਨਮੀ ਵਿੱਚ ਵਾਧਾ ਹੋਵੇਗਾ। ਨਮੀ ਦੇ ਨਮੀ ਪਤਾ ਹੀ ਹੈ ਕਿ ਪੂਰਬੀ ਹਵਾ ਜੋ ਕਿ ਬੰਗਾਲ ਦੀ ਖਾੜੀ ਤੋਂ ਆਉਂਦੀ ਹੈ, ਬੰਗਾਲ ਦੀ ਖਾੜੀ ਤੋਂ ਪਤਾ ਹੀ ਹੈ ਕਿ ਇੰਨਾ ਨਿਰਾ ਪਾਣੀ ਉੱਥੇ ਵਗਦਾ ਹੈ। ਉੱਥੇ ਜੋ ਕਿ ਹਵਾ ਚੱਲੇਗੀ, ਪੂਰਬੀ ਹਵਾ ਵਿੱਚ ਨਮੀ ਪਾਣੀ ਹੁੰਦਾ, ਸੋ ਜਿਸ ਕਰਕੇ ਪਾਣੀ ਦੇ ਕਰਕੇ ਜੋ ਕਿ ਇਹ ਨਮੀ ਦੀ ਮਾਤਰਾ ਵੱਧਦੀ ਹੈ ਅਤੇ ਧੁੰਦ ਦੇ ਆਸਾਰ ਵੱਧ ਜਾਂਦੇ ਨੇ। ਸੋ ਇੰਨੀ ਅਪਡੇਟ ਹੈ ਜੀ, ਬਾਕੀ ਕਰਦੇ ਰਹਾਂਗੇ ਅਪਡੇਟ ਕਦੋਂ ਕਦੋਂ ਮੌਸਮ ਸਾਫ਼ ਹੈ। ਲਗਭਗ ਮੌਸਮ ਪੰਦਰਾਂ ਪੰਜ ਤਰੀਕ ਤੋਂ ਸਾਫ਼ ਹੋਵੇਗਾ। ਪੰਜ, ਛੇ, ਸੱਤ, ਅੱਠ ਨੂੰ ਠੰਡਾ ਮੌਸਮ ਰਹਿਣ ਦੇ ਆਸਾਰ ਨੇ ਅਤੇ ਉੱਤਰ ਪੱਛਮ ਦੀ ਠੰਡੀ ਹਵਾ ਹਲਕੀ ਤੋਂ ਦਰਮਿਆਨੀ ਰਫ਼ਤਾਰ 'ਤੇ ਵਗਦੀ ਰਹੇਗੀ, ਅਸਮਾਨ ਨੀਲਾ ਸਾਫ਼ ਹੋਵੇਗਾ। ਅਤੇ ਬਾਕੀ ਉਸ ਦੀ ਅਪਡੇਟ ਕੋਹਰਾ ਜਾਂ ਧੁੰਦ ਕੀ ਹੋਵੇਗੀ ਜਾਂ ਉਸ ਬਾਰੇ ਅਲਰਟ ਸਾਂਝੇ ਕਰਦੇ ਰਹਾਂਗੇ। ਧੰਨਵਾਦ ਜੀ।